ਨਵੇਂ ਸਾਲ ਦੇ ਆਗਮਨ ਤੇ ਲੰਗਰ ਲਗਾਇਆ ਗਿਆ ਜ਼ਰੂਰਤਮੰਦਾਂ ਲਈ। ਇਸ ਕਮੇਟੀ ਦੇ ਮੈਂਬਰਾਂ ਨੇ ਦੱਸਿਆ, ਇਹ ਲੰਗਰ ਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਗੋਭੀ ਦੀ ਸਬਜ਼ੀ ਨਾਲ ਰੋਟੀ, ਮਿੱਠੇ ਚੌਲ, ਦਹੀਂ ਭੱਲੇ, ਟਿੱਕੀਆਂ, ਅਲੱਗ-ਅਲੱਗ ਪਕਵਾਨਾਂ ਦਾ ਇਹ ਲੰਗਰ ਜ਼ਰੂਰਤਮੰਦਾਂ ਲਈ ਲਗਾਇਆ ਗਿਆ। ਹਰ ਤਰ੍ਹਾਂ ਦੇ ਮਸਾਲੇ ਅਤੇ ਦਾਲਾਂ ਪਸਾਉਣ ਲਈ ਯਾਦ ਰੱਖੋ ਨੇੜੇ PNB bank Dhuri.
ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਧਨਪਤ ਰਾਏ ਆ ਜੀ।
ਤੁਸੀਂ ਮਾਰਕੀਟ ਦੇ ਵਿੱਚ ਲੰਗਰ ਲਗਾਉਂਦੇ ਹੋ, ਕੀ ਪੂਰਾ ਮਾਰਕੀਟ ਦਾ ਕਿੱਧਰੋਂ, ਕਿਹੜੀ ਮਾਰਕੀਟ ਵੱਲੋਂ ਤੁਸੀਂ ਲੰਗਰ ਲਾਉਂਦੇ ਹੋ?
ਇਹ ਲੋਹਾ ਬਾਜ਼ਾਰ ਹੈ ਜੀ, ਸੰਗਰੂਰ ਰੋਡ ਆ ਜੀ। ਇਹ ਲੰਗਰ ਲਾਉਂਦੇ ਹਾਂ ਜੀ, 5 ਸਾਲ ਹੋ ਗਏ, 6 ਸਾਲ। ਅਸੀਂ ਪੋਹ ਦੇ ਮਹੀਨੇ ਹਰ ਸਾਲ ਲੰਗਰ ਲਾਉਂਦੇ ਹਾਂ।
ਇਹ ਦੁਕਾਨਦਾਰਾਂ ਵੱਲੋਂ ਮਿਲ ਕੇ ਲਾਇਆ ਜਾਂਦਾ ਕਿ ਸ਼ਹਿਰ ਦੀ ਹੋਰ?
ਰਲ ਮਿਲ ਕੇ ਸਭ ਦੁਕਾਨਦਾਰਾਂ ਵੱਲੋਂ ਲਾਇਆ ਜਾਂਦਾ ਜੀ।
ਤੇ ਇਹ ਕਿੰਨੇ ਟਾਈਮ ਚੱਲਦਾ?
ਇਹ ਚੱਲਦਾ ਜੀ, ਸਵੇਰ ਤੋਂ ਲੱਗ ਜਾਂਦੇ ਆ ਜੀ, ਆਥਣ ਤੱਕ ਚੱਲੀ ਜਾਂਦਾ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਅਸ਼ੋਕ ਕੁਮਾਰ ਜੀ।
ਆਪਣਾ ਤੁਸੀਂ ਲੰਗਰ ਲਗਾਉਂਦੇ ਹੋ, ਕੀ ਇਹ ਪਰਪਸ ਹੁੰਦਾ ਤੁਹਾਡਾ ਪੂਰਾ?
ਇਹ ਪੋਹ ਦੇ ਮਹੀਨੇ ਜੀ ਬਾਬੇ ਦੀ ਕਿਰਪਾ ਨਾਲ 3-4 ਸਾਲ ਹੋ ਗਏ ਸਾਨੂੰ, 5 ਸਾਲ ਲਾਉਂਦਿਆਂ ਨੂੰ ਜੀ। ਪੋਹ ਦੇ ਪੂਰਾ ਮਹੀਨਾ ਲੰਗਰ ਚੱਲਦਾ ਹੈ। ਹਰ ਇੱਕ ਚੀਜ਼ ਬਦਲ ਬਦਲ ਕੇ ਬਣਦੀ ਹੈ, ਦਾਲ ਵੀ ਬਣਦੀ ਹੈ, ਸਬਜ਼ੀ ਵੀ ਬਣਦੀ ਹੈ। ਜਿਵੇਂ ਲੋਕਾਂ ਦੀ ਸੇਵਾ ਹੁੰਦੀ ਹੈ ਉਵੇਂ ਚੱਲੀ ਜਾਂਦਾ ਸਾਰਾ। ਕੜ੍ਹੀ ਵੀ ਬਣਦੀ ਹੈ, ਸਾਗ ਵੀ ਬਣ ਜਾਂਦਾ ਹੈ। ਜਿਵੇਂ ਜਿਵੇਂ ਪਰਮਾਤਮਾ ਦੀ ਇੱਛਾ ਹੁੰਦੀ ਹੈ ਉਵੇਂ ਚੱਲੀ ਜਾਂਦਾ ਸਾਰਾ ਕੰਮ।
ਇਹ ਆਪਣੀ ਪੂਰੀ ਸੰਸਥਾ ਦਾ ਕੀ ਨਾਮ ਪੈਂਦਾ ਜੀ?
ਇਹ ਆਪਣੇ ਲੋਹਾ ਬਾਜ਼ਾਰ ਲੰਗਰ ਕਮੇਟੀ ਧੂਰੀ ਵੱਜਦਾ ਜੀ। ਚਾਰ ਪੰਜ ਦੁਕਾਨਦਾਰ ਸਹਿਯੋਗ ਪਾ ਕੇ, ਬਾਕੀ ਸਾਰੇ ਸ਼ਹਿਰ ਦਾ ਹੀ ਸਹਿਯੋਗ ਤਾਂ ਹੁੰਦਾ, ਉਹਦੇ ਨਾਲ ਹੀ ਸਾਰਾ ਕੰਮ ਚੱਲਦਾ ਆਪਣਾ।
ਕਿੰਨੇ ਚਿਰ ਤੋਂ ਭੰਡਾਰਾ ਲਾ ਰਹੇ?
ਇਹ 5-6 ਸਾਲ ਹੋ ਗਏ ਤਕਰੀਬਨ ਲਗਾਤਾਰ ਚੱਲਦੇ ਨੂੰ ਆਪਣਾ।